ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਧਰਮ ਦੇ ਠੇਕੇਦਾਰਾਂ ਨੂੰ ਸੱਚ ਹਜ਼ਮ ਨਹੀਂ ਹੁੰਦਾ। ਦੋਸਤੋ, ਅਸੀਂ ਕਥਾਵਾਚਕਾਂ ਤੇ ਡੇਰੇਦਾਰ ਬਾਬਿਆਂ ਦੀਆਂ ਗੱਪ ਕਹਾਣੀਆਂ ਤੋਂ ਪ੍ਰਭਾਵਿਤ ਹੋ ਕੇ ਅਜਿਹੀ ਘੁੰਮਣ ਘੇਰੀ ਵਿੱਚ ਫਸ ਗਏ ਹਾਂ ਕਿ ਸਾਨੂੰ ਸੱਚ ਝੂਠ ਲੱਗਦਾ ਹੈ ਅਤੇ ਝੂਠ ਸੱਚ ਲੱਗਦਾ ਹੈ। ਕਿਸੇ ਆਦਮੀ ਵੱਲੋਂ ਸੱਚ ਦੇ ਆਧਾਰਿਤ ਦੱਸੀ ਹੋਈ ਗੱਲ ਸਾਨੂੰ ਜ਼ਹਿਰ ਵਰਗੀ ਲੱਗਦੀ ਹੈ। ਉਸ ਸੱਚੀ ਗੱਲ ਨੂੰ ਸੁਣ ਕੇ ਸਾਡੇ ਪੇਟ ਵਿੱਚ ਅਜਿਹਾ ਦਰਦ ਉੱਠਦਾ ਹੈ ਕਿ ਸਾਡਾ ਖਾਧਾ ਪੀਤਾ ਸਾਰਾ ਕੁਝ ਬਾਹਰ ਆਉਣ ਲੱਗ ਪੈਂਦਾ ਹੈ। ਅਜਿਹੀ ਹੀ ਇੱਕ ਘਟਨਾ ਪਿਛਲੇ ਬੀਤੇ ਦਿਨ ਮੇਰੇ ਨਾਲ ਵਾਪਰੀ। ਮੈਂ YouTube ਉੱਪਰ ਇੱਕ ਪੰਜ ਕੁ ਮਿੰਟ ਦੀ ਵੀਡੀਓ ਬਣਾ ਕੇ ਪਾ ਦਿੱਤੀ, ਜਿਸ ਦਾ ਹੈਡਿੰਗ ਸੀ, ਕੀ ਸਾਡੀ ਧਰਤੀ ਇੱਕ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ? ਆਓ ਆਪਾਂ ਬਾਬਾ ਨਾਨਕ ਜੀ ਤੋਂ ਪੁੱਛ ਲੈਂਦੇ ਹਾਂ। ਇਸ ਵੀਡੀਓ ਵਿੱਚ ਮੈਂ ਜਪਜੀ ਸਾਹਿਬ ਜੀ ਵਿੱਚੋਂ ਬਾਬਾ ਨਾਨਕ ਜੀ ਦੇ ਇੱਕ ਸ਼ਬਦ ਦੀ ਵਿਆਖਿਆ ਕਰ ਦਿੱਤੀ। ਉਹ ਸ਼ਬਦ ਸੀ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੂਝੇ ਹੋਵੇ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਨ ਜੋਰ। ਬਾਬਾ ਨਾਨਕ ਜੀ ਦੇ ਇਸ ਸ਼ਬਦ ਦੇ ਮੈਂ ਅਰਥ ਇਸ ਤਰ੍ਹਾਂ ਕੀਤੇ। ਅਕਾਲ ਪੁਰਖ ਦਾ ਧਰਮ ਰੂਪੀ ਬੱਝਵਾਂ ਨਿਯਮ ਹੀ ਬਲਦ ਹੈ, ਜੋ ਸ੍ਰਿਸ਼ਟੀ ਨੂੰ ਕਾਇਮ ਰੱਖ ਰਿਹਾ ਹੈ। ਇਹ ਧਰਮ ਦਇਆ ਦਾ ਪੁੱਤਰ ਹੈ, ਭਾਵ ਅਕਾਲ ਪੁਰਖ ਨੇ ਆਪਣੀ ਮਿਹਰ ਕਰਕੇ ਸ੍ਰਿਸ਼ਟੀ ਨੂੰ ਟਿਕਾ ਕੇ ਰੱਖਣ ਲਈ ਧਰਮ ਰੂਪੀ ਨਿਯਮ ਬਣਾ ਦਿੱਤਾ ਹੈ। ਇਸ ਧਰਮ ਨੇ ਆਪਣੀ ਮਰਿਆਦਾ ਅਨੁਸਾਰ ਸੰਤੋਖ ਨੂੰ ਜਨਮ ਦੇ ਦਿੱਤਾ ਹੈ। ਤੁਸੀਂ ਖਿਆਲ ਕਰੋ ਕਿ ਇਸ ਬਲਦ ਉੱਪਰ ਧਰਤੀ ਦਾ ਕਿੰਨਾ ਬੇਅੰਤ ਭਾਰ ਹੈ। ਉਹ ਵਿਚਾਰਾ ਇੰਨੇ ਭਾਰ ਨੂੰ ਕਿਵੇਂ ਚੁੱਕ ਸਕਦਾ ਹੈ? ਮੰਨ ਲਓ ਜੇਕਰ ਧਰਤੀ ਦੇ ਥੱਲੇ ਇੱਕ ਬਲਦ ਹੈ, ਤਾਂ ਉਸ ਬਲਦ ਨੂੰ ਸਹਾਰਾ ਦੇਣ ਵਾਸਤੇ ਥੱਲੇ ਇੱਕ ਹੋਰ ਧਰਤੀ ਚਾਹੀਦੀ ਹੈ ਅਤੇ ਉਸ ਧਰਤੀ ਦੇ ਥੱਲੇ ਇੱਕ ਹੋਰ ਬਲਦ ਚਾਹੀਦਾ ਹੈ। ਇਸ ਤਰ੍ਹਾਂ ਇਹ ਸਿਲਸਿਲਾ ਕਿੱਥੋਂ ਤੱਕ ਜਾਵੇਗਾ ਅਤੇ ਆਖਰੀ ਬਲਦ ਦੇ ਥੱਲੇ ਉਸ ਬਲਦ ਨੂੰ ਆਸਰਾ ਦੇਣ ਵਾਸਤੇ ਕਿਹੜੀ ਚੀਜ਼ ਹੋਵੇਗੀ?
ਇਸ ਤਰ੍ਹਾਂ ਬਾਬਾ ਨਾਨਕ ਜੀ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਇਸ ਗੱਲ ਨੂੰ ਪੂਰੀਆਂ ਦਲੀਲਾਂ ਦੇ ਕੇ ਨਕਾਰ ਰਹੇ ਹਨ ਕਿ ਧਰਤੀ ਕਿਸੇ ਬਲਦ ਦੇ ਆਸਰੇ ਖੜ੍ਹੀ ਹੈ। ਦੋਸਤੋ, ਮੈਂ ਬਾਬਾ ਨਾਨਕ ਜੀ ਦੇ ਸ਼ਬਦ ਦੀ ਇਸ ਤਰ੍ਹਾਂ ਵਿਆਖਿਆ ਕੀਤੀ ਸੀ। ਮੇਰੀ ਇਸ ਵੀਡੀਓ ਨੂੰ ਸੁਣ ਕੇ ਕੁਝ ਧਰਮ ਦੇ ਠੇਕੇਦਾਰ ਮੇਰੇ ਜਾਣ ਪਛਾਣ ਵਾਲੇ ਆਦਮੀ ਨੂੰ ਫੋਨ ਲਾ ਕੇ ਕਹਿਣ ਲੱਗੇ ਕਿ ਨਛੱਤਰ ਸਿੰਘ ਨੂੰ ਕਹੋ ਕਿ ਉਹ ਇਸ ਤਰ੍ਹਾਂ ਦੀਆਂ ਵੀਡੀਓ ਨਾ ਪਾਇਆ ਕਰੇ, ਉਹ ਬਾਬਾ ਨਾਨਕ ਜੀ ਨੂੰ ਚੁਣੌਤੀ ਦੇ ਰਿਹਾ ਹੈ। ਕੁਝ ਪੜ੍ਹੇ ਲਿਖੇ ਵਿਦਵਾਨਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਮੇਰੀ ਵੀਡੀਓ ਨੂੰ ਜ਼ਰੂਰ ਸੁਣਨ ਅਤੇ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਸੱਚਮੁੱਚ ਹੀ ਬਾਬਾ ਨਾਨਕ ਜੀ ਨੂੰ ਨੀਵਾਂ ਦਿਖਾਉਣ ਵਾਲੀ ਕੋਈ ਗੱਲ ਕੀਤੀ ਹੈ, ਤਾਂ ਮੈਂ ਜ਼ਰੂਰ ਆਪਣੀ ਗਲਤੀ ਮੰਨਣ ਨੂੰ ਤਿਆਰ ਹਾਂ। ਜੇਕਰ ਮੈਂ ਬਾਬਾ ਨਾਨਕ ਜੀ ਦੇ ਸ਼ਬਦ ਦੀ ਵਿਆਖਿਆ ਠੀਕ ਕੀਤੀ ਹੈ, ਤਾਂ ਫਿਰ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿੱਤਾ ਜਾਵੇ। ਮੈਨੂੰ ਆਪ ਜੀ ਦੇ ਕਮੈਂਟਾਂ ਦੀ ਉਡੀਕ ਰਹੇਗੀ। ਉਮੀਦ ਹੈ ਕਿ ਕੁਝ ਸੂਝਵਾਨ ਆਦਮੀ ਮੇਰੀ ਬੇਨਤੀ ਨੂੰ ਜ਼ਰੂਰ ਕਬੂਲ ਕਰਨਗੇ। ਮੇਰੀ ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।